ਮੈਨੂੰ ਹੁਣੇ ਬਾਪੂ ਨੇ ਕੁਝ ਲਾਈਨਾਂ ਲਿਖ ਕੇ ਦਿੱਤੀਆਂ ਨੇ ਤੇ ਜੇ ਚੰਗੀਆਂ ਲੱਗੀਆਂ ਇੱਕ ਵਾਰੀ ਜ਼ੋਰਦਾਰ ਤਾੜੀ ਮਾਰਿਓ ਖੁੱਲ ਕੇ। ਹੋ ਨਿੱਕੂ ਕਲਿਆਣਾ ਵਾਲਾ ਧੱਕੇ ਨਾਲ ਜੱਫੇ ਲਾਉਂਦਾ ਏ, ਹੋ ਦੀਪ ਦਬੁਰਜੀ ਵਾਲਾ ਹੱਸ ਹੱਸ ਰੇਡਾਂ ਪਾਉਂਦਾ ਏ, ਹੋ ਕਾਂਗੇ ਵਾਲਾ ਕਾਂਗੇ ਵਾਲਾ ਮੂਹਰੇ ਹੋ ਹੋ ਘੇਰੇ ਰੇਡਰ ਨੂੰ, ਹੋ ਪੁੱਤ ਜੱਟਾਂ ਦੇ ਜੰਮੇ
ਬਈ ਕੌਡੀ ਖੇਡਣ ਨੂੰ, ਹੋ ਪੁੱਤ ਮਾਵਾਂ ਨੇ ਜੰਮੇ ਨੇ ਬਈ ਕੌਡੀ ਖੇਡਣ ਨੂੰ, ਹੋ ਪੁੱਤ ਮਾਵਾਂ ਨੇ ਜੰਮੇ ਨੇ ਬਈ ਕੌਡੀ ਖੇਡਣ ਨੂੰ।
ਹੋ ਤਾਏ ਰਾਂਝੇ ਦੇ ਕੱਪ ਤੇ ਪੈਂਦੇ ਵੇਖ ਪਟਾਕੇ ਨੀ, ਹੋ ਵਿੱਚ ਗਰਾਊਂਡਾਂ ਖੇਡਦੇ ਨੇ ਕਾਕੇ
ਕਾਕਿਆਂ ਨਾਲ ਕਾਕੇ ਨੀ, ਹੋ ਵਿੱਚ ਗਰਾਊਂਡਾਂ ਖੇਡਦੇ ਨੇ ਕਾਕਿਆਂ ਨਾਲ ਕਾਕੇ ਨੀ।
ਉਹ ਜੇਲੀ ਆਖੇ ਗੱਗੂ ਨੂੰ, ਉਹ ਜੇਲੀ ਗੱਗੂ ਆਖੇ ਮੇਜਰ ਨੂੰ,
ਆਖੇ ਮੇਜਰ ਨੂੰ,
ਉਹ ਪੁੱਤ ਜੱਟਾਂ ਦੇ ਜੰਮੇ
ਬਈ ਕੌਡੀ ਖੇਡਣ ਨੂੰ, ਹੋ ਪੁੱਤ ਮਾਵਾਂ ਨੇ ਜੰਮੇ ਨੇ ਬਈ ਕੌਡੀ ਖੇਡਣ ਨੂੰ।
ਇੱਕ ਵਾਰੀ ਜ਼ੋਰਦਾਰ ਤਾੜੀ ਲਾ ਕੇ ਜੇ ਚੰਗਾ ਲੱਗਿਆ।
ਇਹ ਆਉਣ ਵਾਲੇ ਸਮੇਂ ਦੇ ਵਿੱਚ ਰਿਕਾਰਡ ਹੋਵੇਗਾ।
ਇੱਕ ਜਿਵੇਂ ਬੱਚਿਓ ਤੁਸੀਂ ਸੁਣਿਆ ਮੈਨੂੰ ਨਵਾਂ ਕੀੜਾ ਚੜਿਆ, ਨਹੀਂ ਨਹੀਂ ਡੱਕਿਆ ਪੀਤੀ ਦਾ ਮੈਂ ਜੀਜੋ ਮੈਂ ਇੱਥੇ ਖਰੀ ਕਰਦਾ ਲੜਦਾ ਬਹੁਤਾ ਉੱਥੇ ਠੇਕਾ। ਤੇ ਇੱਕ ਪਹਿਲਾਂ ਆਏ ਸ਼ਹੀਦੀ ਦਿਹਾੜਿਆਂ ਤੇ ਖਾਲਸਾ।